ਹਾਂਜੀ, ਅੱਜ ਜਿਹੜਾ ਨਵਾਂ ਸ਼ਹਿਰ ਦੇ ਵਿੱਚ ਡੌਗ ਸ਼ੋਅ ਰਿਹਾ, ਇੱਧਰ ਡੌਗ ਮਾਰਕੀਟ ਦੇ ਵਿੱਚ ਵੀਰ ਆਏ ਹੋਏ ਨੇ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ, ਕਿੱਥੋਂ ਆਏ ਨੇ, ਜਾਣਕਾਰੀ ਲੈਂਦੇ ਹਾਂ, ਕਿਹੜੇ ਕਿਹੜੇ ਪੱਪੀ ਲੈ ਕੇ ਆਏ ਨੇ। ਹਾਂ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ।
ਕਿੱਥੋਂ ਆਏ ਆਪਾਂ?
ਆਪਾਂ ਦੋਰਾਹੇ ਸ਼ਹਿਰ ਤੋਂ ਜੀ।
ਕਿਹੜਾ ਕੈਨਲ ਆਪਣਾ?
ਆਪਣਾ ਜੀ ਆਕਾਸ਼ ਪੈਟ ਵਰਲਡ ਨਾਂ 'ਤੇ ਹੈ ਜੀ।
ਅੱਛਾ, ਆਪਣਾ ਸ਼ਾਪ ਹੈ?
ਹਾਂਜੀ। ਨਹੀਂ ਜੀ, ਆਪਣੇ ਹੋਮ ਬਰੀਡਿੰਗ ਹੈ ਜੀ।
ਹੋਮ ਬਰੀਡਿੰਗ ਹੈ। ਤੇ ਬਾਹਰੋਂ ਬੱਚੇ ਤਾਂ ਨਹੀਂ ਪਰਚੇਜ ਕਰਦੇ?
ਬਾਹਰੋਂ ਨਹੀਂ ਵੀਰੇ, ਘਰ ਦੇ ਹੀ ਹੁੰਦੇ ਨੇ। ਬਾਕੀ ਜੇ ਕੋਈ ਬਾਹਰਲੇ ਵਧੀਆ ਕੁਆਲਿਟੀ ਦੇ ਮਿਲ ਜਾਂਦਾ ਤਾਂ ਆਪਾਂ ਪਰਚੇਜ਼ ਕਰ ਲੈਂਦੇ ਹਾਂ ਜੀ।
ਕਿਹੜੀ ਕਿਹੜੀ ਬਰੀਡ ਲੈ ਕੇ ਆਏ?
ਆਪਾਂ ਸ਼ਿਟਜ਼ੂ ਲੈ ਕੇ ਆਏ ਜੀ, ਲੈਬ ਲੈ ਕੇ ਆਏ ਹਾਂ, ਠੀਕ ਆ ਜੀ। ਬੀਗਲ ਦਾ ਮੇਲ ਆ ਜੀ ਅਤੇ ਲੈਬਰਾਡੋਰ ਦੇ ਗੋਲਡਨ ਬੱਚੇ ਨੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੋਅ ਕਿਵੇਂ ਲੱਗ ਰਿਹਾ?
ਸ਼ੋਅ ਵੀਰੇ ਠੀਕ ਆ ਜੀ, ਵਧੀਆ ਜੀ ਆਪਣੇ ਕੈਨਲ ਦੇ।
ਵਧੀਆ। ਇਹ ਜਿਹੜਾ ਤੁਹਾਡੇ ਹੱਥ 'ਚ ਬੱਚਾ, ਕਿੰਨੀ ਏਜ ਦਾ ਇਹ?
ਇਹ ਸਰ 35 ਡੇਜ਼ ਦਾ ਜੀ।
35 ਡੇਜ਼ ਦਾ।
ਹਾਂਜੀ।
ਮੇਲ ਫੀਮੇਲ ਕੀ ਹੈ?
ਇਹ ਮੇਲ ਆ ਜੀ, ਦੋ ਮੇਲ ਨੇ, ਇੱਕ ਫੀਮੇਲ ਆ ਜੀ।
ਇਹ ਕਿਹੜੀ ਬਰੀਡ ਆ, ਕੀ ਨਾਂ ਇਹਦਾ?
ਇਹ ਸਿਰਜੂ ਬਰੀਡ ਆ ਜੀ।
ਕਿੰਨੀ ਪ੍ਰਾਈਸ ਹੁੰਦੀ ਹੈ ਇਹਦੀ?
ਸਰ ਇਹਦੀ ਮਿਨੀਮਮ ਜੀ 10,000 ਤੋਂ ਸਟਾਰਟਿੰਗ ਹੋ ਜਾਂਦੀ ਆ।
ਅੱਛਾ,
ਹਾਂਜੀ, ਬਾਕੀ 14,000 ਤੱਕ ਮੇਲ ਮਿਲ ਜਾਂਦਾ ਜੀ ਇਹਦਾ।
ਡਿਲੀਵਰੀ ਕਰ ਦਿੰਦੇ ਆ ਜੀ?
ਡਿਲੀਵਰੀ ਆਲ ਓਵਰ ਇੰਡੀਆ ਜੀ।
ਠੀਕ ਹੈ। ਇਹ ਜਿਹੜਾ ਦੂਜਾ ਬਲੈਕ ਜਿਹਾ?
ਬਲੈਕ ਸਰ 12,000 ਦਾ ਜੀ।
ਇਹ 12,000 ਦਾ।
ਘੁਮਾ ਦੇ।
ਇਹ ਕਿਹੜੀ ਬਰੀਡ ਦਾ?
ਇਹ ਲੈਬਰਾਡੋਰ ਆ ਜੀ, ਜੈਡ ਬਲੈਕ।
ਲੈਬਰਾਡੋਰ।
ਹਾਂਜੀ।
ਇਹਦੀ ਕਿੰਨੀ ਪ੍ਰਾਈਸ ਹੈ?
ਇਹਦਾ 12,000 ਮੇਲ ਹੋਊਗਾ ਜੀ।
12,000 ਦਾ ਮੇਲ।
ਹਾਂਜੀ।
ਫੀਮੇਲ ਕਿੰਨੇ ਦੀ ਆ?
ਫੀਮੇਲ ਦੇ ਦਾਂਗੇ 8,000 ਦੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਤੁਹਾਡੇ ਨਾਲ ਸੰਪਰਕ ਕਰਨ ਦੀ, ਨੰਬਰ ਦੇ ਦਿਓ।
ਨੰਬਰ 797 ਜੀ 3400361।
ਇੱਕ ਵਾਰੀ ਰਿਪੀਟ ਕਰ ਦਿਓ।
79734000361।
ਠੀਕ ਹੈ ਵੀਰੇ, ਧੰਨਵਾਦ, ਮਿਹਰਬਾਨੀ।
ਜੇ ਕੋਈ ਵੀ ਤੁਹਾਡੇ ਚੈਨਲ ਥਰੂ ਆਉਂਦਾ ਤਾਂ ਉਹਨੂੰ ਕੁਆਲਿਟੀ ਦੀ ਗਾਰੰਟੀ ਆ, ਵੈਸੇ ਵੀ ਗਾਰੰਟੀ ਹੁੰਦੀ ਆ। ਬਾਕੀ 6 ਮੰਥ ਬਾਅਦ ਬੱਚਾ ਜੇ ਨਹੀਂ ਬਣਦਾ ਸਾਡੇ ਅਕੋਰਡਿੰਗ ਕਹਿਣ 'ਤੇ, ਤਾਂ ਅਸੀਂ ਰਿਟਰਨ ਵੀ ਲੈਂਦੇ ਹਾਂ ਜੀ, ਆਪਣੀ ਗਾਰੰਟੀ ਹੁੰਦੀ ਆ।
ਠੀਕ ਹੈ ਜੀ,
ਬਾਕੀ ਡਿਸਕਾਊਂਟ ਤਾਂ ਤੁਹਾਡੇ ਚੈਨਲ ਦੇ ਥਰੂ ਦੇਵਾਂਗੇ ਹੀ ਦੇਵਾਂਗੇ ਜੀ।
ਠੀਕ ਹੈ ਜੀ, ਧੰਨਵਾਦ ਜੀ। ਅੱਗੇ ਚੱਲਦੇ ਹਾਂ, ਕਰਦੇ ਹਾਂ ਗੱਲਬਾਤ। ਤੇ ਇੱਧਰ ਵੀਰ ਕਾਫੀ ਸਾਰੇ ਬੱਚੇ ਲਈ ਬੈਠਾ, ਦੇਖੋ ਕਾਫੀ ਬੱਚੇ ਲੈ ਕੇ ਆਏ ਨੇ ਆਪਣੇ। ਆ ਜਾਓ ਇੱਧਰ। ਇਹ ਕਿਹੜੀ ਕਿਹੜੀ ਬਰੀਡ ਦੇ ਲੈ ਕੇ ਆਏ ਬੱਚੇ ਆਪਾਂ?
ਇਹ ਜੀ ਅਲੱਗ-ਅਲੱਗ ਬਰੀਡ ਦੇ ਆ, ਹਸਕੀ ਆ, ਗਲਚਰ ਆ, ਪਮੇਰੀਅਨ ਆ, ਸ਼ਿਡਜੂ ਨੇ ਜੀ।
ਹਾਂਜੀ, ਕਿੱਥੋਂ ਆਏ ਆਪਾਂ?
ਹਾਂਜੀ, ਆਪਾਂ ਜੀ ਖੰਨੇ ਤੋਂ ਆ, ਲਵੀ ਡੋਗ ਕੈਨਲ ਤੋਂ ਨਾਮ।
ਕਿਹੜਾ ਕੈਨਲ ਆਪਣਾ? ਲਵੀ ਡੌਗ ਕੈਨਲ। ਇਹ ਤੁਹਾਡਾ ਆਪਣਾ ਹੀ ਹੈ?
ਹਾਂਜੀ। ਹਾਂਜੀ, ਆਪਣੇ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੈ?
ਮੈਨੂੰ 2 ਸਾਲ ਹੋ ਗਏ ਜੀ।
ਤੇ ਆਪਾਂ ਹੁਣ ਗੱਲਬਾਤ ਕਰਦੇ ਹਾਂ, ਜਿਹੜੇ ਚਿੱਟੇ ਚਿੱਟੇ ਨੇ, ਕਿਹੜੀ ਬਰੀਡ ਦੇ ਨੇ ਇਹ?
ਇਹ ਪਮੇਰੀਅਨ ਨੇ ਜੀ ਬੱਚੇ।
ਪਮੇਰੀਅਨ ਦਾ ਕੀ ਰੇਟ ਚੱਲ ਰਿਹਾ?
ਪਮੇਰੀਅਨ 6000 ਦਾ ਮੇਲ ਆ ਜੀ, 4000 ਦੀ ਫੀਮੇਲ ਆ।
ਡਿਸਕਾਊਂਟ ਹੈ ਥੋੜਾ ਮੋਟਾ?
ਡਿਸਕਾਊਂਟ ਕੋਈ ਗੱਲ ਨਹੀਂ, ਕਰ ਦਾਂਗੇ ਜੀ।
ਵਿੱਚ ਵਿੱਚ 1500 ਦਾ ਦੇਈ ਜਾਂਦੇ ਨੇ, ਉਹ ਕੀ ਚੱਕਰ ਹੈ?
ਨਹੀਂ, ਉਹ ਕੁਆਲਿਟੀ 'ਤੇ ਡਿਪੈਂਡ ਕਰਦਾ। ਦੇਖੋ ਬੱਚਾ ਸਨੋ ਵਾਈਟ ਆ ਤੇ ਫਰ ਫੁਰ ਪੂਰਾ ਇਹਦੇ।
ਅੱਛਾ ਜੀ, ਉਹਦੇ ਚ ਕੀ ਘਾਟ ਹੁੰਦੀ ਹੈ ਕੋਈ ਵੀ?
ਹਾਂਜੀ ਹਾਂ। ਕਾਰਡ ਬੱਚੇ ਤਾਂ ਘਸਮੈਲੇ ਜਿਹੇ ਹੁੰਦੇ ਨੇ, ਮਤਲਬ ਕੰਨ ਕੁੰਨ ਖੜੇ ਪ੍ਰੋਪਰ।
ਅੱਛਾ, ਮਤਲਬ ਚਿੱਟੇ ਨਹੀਂ ਹੁੰਦੇ।
ਹਾਂ, ਪ੍ਰੋਪਰ ਚਿੱਟੇ ਨਹੀਂ ਹੁੰਦੇ ਹੈਗੇ ਤੇ ਫਰ ਫੁਰ ਬਾਲ ਬੂਲ ਪ੍ਰੋਪਰ ਨਹੀਂ ਹੁੰਦੇ ਉਹਨਾਂ ਦੇ। ਹਾਂ, ਹਾਂਜੀ ਹਾਂ।
ਠੀਕ ਹੈ। ਤੇ ਇੱਕ ਆ ਜਿਹੜਾ ਡੱਬਾ ਜਿਹਾ, ਇਹ ਕਿਹੜਾ?
ਇਹ ਸ਼ਿਡਜੂ ਆ ਜੀ।
ਸ਼ਿਟਜ਼ੂ ਹੈ। ਇਹਦੀ ਕਿੰਨੀ ਪ੍ਰਾਈਸ ਹੈ?
ਇਹ 9500 ਦੀ ਫੀਮੇਲ ਆ ਜੀ, 13,000 ਦਾ ਮੇਲ ਆ ਜੀ।
ਇਹਦੀ ਜਿਹੜੀ ਏਜ ਕਿੰਨੀ ਹੈ?
ਏਜ ਹੈਗੇ 35 ਕੁ ਦਿਨਾਂ ਦੇ ਜੀ ਬੱਚੇ।
35 ਦਿਨਾਂ ਦੀ ਏਜ ਹੈ।
ਹਾਂਜੀ ਹਾਂ।
ਠੀਕ ਹੈ। ਇਹਦੀ ਡਿਲੀਵਰੀ ਕਰਦੇ ਨੇ ਆਪਾਂ?
ਡਿਲੀਵਰੀ ਆਲ ਓਵਰ ਇੰਡੀਆ ਜੀ।
ਇੱਕ ਆ ਜਿਹੜਾ ਲਾਲ ਜਿਹਾ, ਇਹ ਕਿਹੜਾ ਰੰਗ ਹੈ? ਇਹ ਕਲਚਰ।
ਹਾਂਜੀ, ਇਹ ਮੇਲ ਆ ਜੀ, ਮੇਲ।
ਇਹ ਮੇਲ ਫੀਮੇਲ ਕੀ ਹੈ? ਇਹ ਕਿੱਡਾ ਕੁ ਹੋ ਜਾਂਦਾ?
ਇਹ ਮਿਨੀ ਸਾਈਜ਼ ਰਹਿੰਦਾ ਜੀ।
ਅੱਛਾ, ਮਿਨੀ ਸਾਈਜ਼ ਰਹਿੰਦਾ।
ਹਾਂਜੀ ਹਾਂ।
ਇਹਦੀ ਕਿੰਨੀ ਪ੍ਰਾਈਸ ਹੈ?
ਇਹਦਾ 8000 ਆ ਜੀ।
ਸਾਰੇ ਬੱਚੇ ਕਰਦੇ ਆ?
ਹਾਂਜੀ, ਕਰ
ਤੇ ਇੱਕ ਆ ਅਲੱਗ ਜਿਹਾ ਰੰਗ ਹੈ, ਨਾ ਕਾਲਾ ਨਾ ਚਿੱਟਾ, ਇਹ?
ਇਹ ਹਸਕੀ ਆ ਜੀ।
ਇਹ ਹਸਕੀ ਹੈ।
ਹਾਂ ਹਾਂਜੀ, ਹਸਕੀ ਆ, ਬਲੂ ਆਈਜ਼ ਬੱਚਾ ਜੀ ਪ੍ਰੋਪਰ।
ਆਹ ਵਾਲਾ ਇਹ ਹਸਕੀ ਹੈ। ਅੱਛਾ, ਇਹ ਵੀ ਕਰਦਾ ਕਿ ਬਾਹਰੋਂ ਲਿਆ ਹੋਇਆ?
ਹਾਂਜੀ ਹਾਂ। ਇਹ ਵੀ ਨਹੀਂ ਕਰਦਾ ਹੀ ਹੈ ਜੀ।
ਇਹ ਮੇਲ ਹੈ?
ਮੇਲ ਆ ਜੀ, ਮੇਲ।
ਕਿੰਨੀ ਪ੍ਰਾਈਸ ਹੈ ਇਹਦੀ?
ਇਹ ਹੈਗਾ 15,000 ਦਾ ਮੇਲ ਹੈ ਜੀ।
ਅੱਛਾ, 15,000 ਦਾ ਮੇਲ ਹੈ।
ਹਾਂਜੀ।
ਤੇ ਇਹ ਤੇਰਾ ਰੇਟ ਬਹੁਤ ਠੀਕ ਜਿਹਾ ਲੱਗਦਾ ਹਨਾ?
ਹਾਂਜੀ।
ਕਈ ਤਾਂ ਉਹ ਬਹੁਤ ਭਾਈ ਜਾਂ ਇੱਧਰ ਜ਼ਿਆਦਾ ਰੇਟ ਦੇ ਦੱਸ ਰਿਹਾ ਉਹਦਾ ਕਿਉਂ ਫਰਕ ਆ?
ਜੈਨੂਅਨ ਹੈ ਜਮਾਂ ਜੀ।
ਬਰੀਡ ਕੋਈ ਅੱਡ ਦੀ ਆ ਉਹ?
ਨਹੀਂ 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 ਨਹੀਂ, ਫਰਕ ਕੋਈ ਨਹੀਂ।
ਉਹ ਵੀ ਹਸਕੀ ਹੈ।
ਹਾਂਜੀ, ਹਸਕੀ ਆ।
ਅੱਛਾ, ਠੀਕ ਹੈ।
ਹਾਂਜੀ।
ਤੇ ਇਹਦੀ ਡਿਲੀਵਰੀ ਕਰ ਦਿੰਦੇ ਆਪਾਂ?
ਡਿਲੀਵਰੀ ਆਲ ਓਵਰ ਇੰਡੀਆ ਜੀ, ਜਿੱਥੇ।
ਉਹਦਾ ਕੀ ਪ੍ਰਾਈਸ ਲੈਂਦੇ ਆ?
ਉਹ ਐਕਸਟਰਾ ਚਾਰਜਸ ਹੋਣਗੇ ਜੀ, ਜਿੱਥੇ ਕਰਾਉਣੀ। ਹਾਂਜੀ।
ਤੇ ਕਿਸੇ ਨੂੰ ਜ਼ਰੂਰਤ ਹੁੰਦੀ ਆ ਸੰਪਰਕ ਕਰਨ ਦੀ, ਨੰਬਰ ਦੇ ਦਿਓ।
9478760289 ਜੀ।
ਰਿਪੀਟ ਕਰ ਦਿਓ।
9478760289।
ਠੀਕ ਹੈ।
ਹਾਂਜੀ।
ਹਾਂਜੀ, ਕਿਸੇ ਨੂੰ ਜ਼ਰੂਰਤ ਆ ਬਾਈ ਨਾਲ ਕੰਟੈਕਟ ਕਰ ਲਓ। ਖੰਨੇ ਤੋਂ ਆਇਆ ਬਾਈ ਆਪਾਂ ਹਨਾ? ਇਹ ਖੰਨੇ ਤੋਂ ਆਇਆ ਵੀਰ ਲਵੀ ਪੈਟ,
ਲਵੀ pet, Lavi Kennel, Lavi dog kennel.
Lavi dog kennel. ਠੀਕ ਹੈ ਜੀ, ਲਵੀ ਨਾਲ ਗੱਲਬਾਤ ਕਰ ਸਕਦੇ ਹੋ ਤੇ ਬੱਚਾ ਇਹਨਾਂ ਕੋਲੋਂ ਪਰਚੇਜ ਕਰ ਸਕਦੇ ਹੋ।
ਹਾਂਜੀ।
ਠੀਕ ਹੈ ਜੀ, ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਬਰੀਡਰ ਵੀਰ ਨੂੰ ਤੁਹਾਡੇ ਨਾਲ। ਇਹ ਨਿਕਲਿਆ ਉਹ ਖਾਣੇ ਆ ਗਿਆ ਸੂਰਜ ਤਾਂ ਸਾਹਮਣੇ।